ਇਹ ਸਾਡੇ ਪਿੰਡ ਦਾ ਜੀ ਮਿਸਤਰੀ, ਇਹ ਸਾਈਕਲ ਵਾਲੀਆਂ ਰੇਹੜੀਆਂ ਤੇ ਮੋਟਰਸਾਈਕਲ ਵਾਲੀਆਂ ਰੇਹੜੀਆਂ ਖੁਦ ਤਿਆਰ ਕਰ ਦਿੰਦਾ ਪਿੰਡ Rajia। ਬਹੁਤ ਸਸਤੇ ਰੇਟਾਂ 'ਤੇ ਤਿਆਰ ਕਰਕੇ ਦਿੰਦਾ। ਮੋਟਰਸਾਈਕਲ ਵਾਲੀ ਰੇਹੜੀ ਤਾਂ ਕਿੰਨੇ ਕੁ 'ਚ ਤਿਆਰ ਕਰ ਦੋਗੇ ਜੀ, ਜੇ ਆਪਦਾ ਸਮਾਨ ਲਿਆ ਕੇ ਤੁਸੀਂ? ਹੈਂ?
3500 ਰੁਪਏ ਲੇਬਰ ਹੈ ਜੀ ਬਣਾਈ ਦੀ।
ਬਣਾਈ ਦੀ ਲੇਬਰ ਕਹਿੰਦੇ ਬਾਈ 3500 ਰੁਪਈਆ ਤੇ ਬਾਕੀ ਸਮਾਨ ਸੱਪੇ ਦਾ ਅੱਡ ਹੈ ਬਾਈ?
ਹਾਂ।
ਸਮਾਨ ਸੱਪੇ ਦਾ ਅੱਡ ਆ। ਜੇ ਦੂਜੀਆਂ ਰੇਹੜੀਆਂ ਬਣਵਾਉਣੀਆਂ ਨੇ ਸਾਈਕਲ ਵਾਲੀਆਂ, ਇਹ ਵੀ ਤਿਆਰ ਕਰਦਾ। ਦੂਰੋਂ ਦੂਰੋਂ ਬਾਈ ਆਉਂਦੇ ਇਹਦੇ ਕੋਲੋਂ ਕੰਮ ਕਰਾਉਣ। ਸਾਡੇ ਆਹ ਨੇੜੇ ਤੇੜੇ ਪਿੰਡਾਂ ਦੇ ਖੀਵਾ ਦਿਆਲੂ ਵਾਲਾ, ਖੀਵਾ ਵੱਡਾ, ਪੰਧੇਰ, ਕੋਟ ਦੁੰਨਾ। ਬਾਈ ਰਾਤ ਦੇ 2 ਵਜੇ ਤੱਕ ਕੰਮ ਹੀ ਕਰੀ ਜਾਂਦਾ ਰਹਿੰਦਾ, ਕਦੇ ਰੇਹੜੀਆਂ ਦੇ ਕਦੇ ਆਏ ਦੇ। ਹੁਣ ਦੇਖ ਲਓ ਲਗਭਗ 7:45 ਹੋ ਗਏ, ਹਜੇ ਵੀ ਬੈਠਾ। ਮਿਹਨਤ ਵਾਲੇ ਆ ਬਈ, ਟਾਈਮ ਨਹੀਂ ਮਿਲਦਾ। 4-4 ਦਿਨ ਲੋਕ ਪੁੱਛ ਕੇ ਜਾਂਦੇ ਨੇ, ਫੇਰ ਕਦੇ ਚੌਥੇ ਤੀਜੇ ਚੌਥੇ ਦਿਨ ਵਾਰੀ ਆਉਂਦੀ ਬਾਈ ਕੋਲ।
ਆ ਬਾਈ ਦੀ ਕਹਿੰਦਾ ਅੱਜ ਹਫ਼ਤੇ ਬਾਅਦ ਵਾਰੀ
ਅੱਜ ਹਫ਼ਤੇ ਬਾਅਦ ਵਾਰੀ ਆਈ ਆ ਬਾਈ ਦੀ, ਕਹਿੰਦਾ ਬਾਬੇ ਦੀ। ਨਾਲੇ ਪਿੰਡ ਦਾ ਲੋਕਲ ਬੰਦਾ ਹੈ, ਫੇਰ ਵੀ ਹਫ਼ਤੇ ਬਾਅਦ ਵਾਰੀ ਦਿੱਤੀ ਹੈ। ਪਿੰਡ ਦੇ ਨੂੰ ਵੀ ਇੰਨਾ ਟਾਈਮ ਨਹੀਂ ਹੈਗਾ ਵੀ ਦੂਜੇ ਤੀਜੇ ਦਿਨ ਵਾਰੀ ਦੇ ਦੇ। ਕਹਿੰਦਾ ਵਾਰੀ ਆਪੋ ਆਪਣੀ। ਮਿਸਤਰੀ ਤਕੜਾ ਬਾਈ ਇਹ ਕੁੱਲ ਮਿਲਾ ਕੇ। ਬਿੱਟੂ ਇਹਦਾ ਨਾਂ ਹੈ। ਡੇਰੇ ਕੋਲੇ ਦੁਕਾਨ ਹੈ ਜਮਾਂ। ਜੇ ਕਿਸੇ ਨੇ ਰੇਹੜੀ ਰੂੜੀ ਬਣਵਾਉਣੀ ਹੈ, ਜਦੋਂ ਮਰਜ਼ੀ ਆ ਕੇ Rajia ਪਿੰਡ 'ਚ ਤੁਸੀਂ ਬਣਾ ਸਕਦੇ ਹੋ। ਜਿੰਨੀ ਸਸਤੀ ਤੋਂ ਸਸਤੀ ਹੋ ਕੋਈ ਉਨੀ ਸਸਤੀ ਤੋਂ ਸਸਤੀ ਇਹ ਵੀ ਰੇਹੜੀ ਤਿਆਰ ਕਰ ਦੂ। ਹੋਰ ਕੀ ਕੁਛ ਕਰਦੇ ਹੋ ਬਾਈ?
ਹੋਰ ਜੀ ਅਸੀਂ ਹਾਂ ਜੀ, ਮੰਜੇ ਵੀ ਬਣਾਉਣੇ, ਬਿਸਤਰੇ ਵੀ ਬਣਾਉਣੇ ਜੀ।
ਮੰਜੇ ਵੀ ਬਣਾਉਣੇ ਤੁਸੀਂ? ਬਿਸਤਰੇ ਵੀ ਬਣਾਉਣੇ, ਫੇਰ ਠੀਕ ਹੈ।
ਹਾਂ।
ਲਓ ਬਾਈ, ਦੱਬ ਕੇ ਸ਼ੇਅਰ ਕਰੋ ਵੀਡੀਓ ਨੂੰ, ਬੰਦਾ ਮਿਹਨਤੀ ਹੈ।